ਤੇ ਰਾਹੁਲ ਗਾਂਧੀ ਦਾ ਵਿਵਾਦ, ਇੱਕ ਦੂਜੇ ਤੇ ਦੁਸ਼ਮਣਬਾਜ਼ੀ ਹੋ ਰਹੀ ਆ, ਉਹ ਤੇ ਤੁਸੀਂ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਦੀ ਤੰਜ ਵਿਧਾਨ ਸਭਾ ਜਾਂ ਲੋਕ ਸਭਾ ਦੇ ਵਿੱਚ ਤਾਂ ਨਾਰਮਲ ਹੈ, ਇੱਕ ਤਰ੍ਹਾਂ ਦੀ ਇਹ ਹੋ ਜਾਂਦੀ ਹੈ, ਨੁਕਤਾਚੀਨੀ, ਨੋਕ ਝੋਕ ਹੁੰਦੀ ਰਹਿੰਦੀ ਹੈ। ਮੈਨੂੰ ਇਹ ਲੱਗਦਾ ਵੀ ਇਹ ਜਾਣਬੁੱਝ ਕੇ ਵਿਵਾਦ ਨੂੰ ਰੌਲੇ 'ਚ ਬਦਲਿਆ ਜਾ ਰਿਹਾ ਤਾਂ ਕਿ ਜਿਹੜੀ ਸਰਕਾਰ ਤੋਂ ਸਾਡੇ ਕਿਸਾਨ ਸਵਾਲ ਪੁੱਛ ਰਹੇ ਆ ਵੀ ਅਰਬਾਂ ਰੁਪਈਏ ਤੁਸੀਂ ਵੱਡੇ ਵੱਡੇ ਆਪਦੇ ਯਾਰਾਂ ਮਿੱਤਰਾਂ ਦਾ ਮਾਫ ਕਰਤਾ, ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ, ਗਰੀਬਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ, ਗਰੀਬਾਂ ਨੂੰ ਤੁਸੀਂ ਨੌਕਰੀਆਂ ਕਿਉਂ ਨਹੀਂ ਦਿੱਤੀਆਂ, ਬੱਚਿਆਂ ਨੂੰ, ਨੌਜਵਾਨਾਂ ਨੂੰ, ਤੁਸੀਂ ਜਿਹੜਾ ਵਪਾਰ ਸਮਝੌਤਾ ਅਮਰੀਕਾ ਦੇ ਨਾਲ ਕੀਤਾ ਉਹ ਕਿਹੜੀਆਂ ਸ਼ਰਤਾਂ ਤੇ ਕੀਤਾ ਜਿਹਦੇ ਨਾਲ ਸਾਰੇ ਦੇਸ਼ ਦੇ ਮਜ਼ਦੂਰ ਵਿਚਾਰੇ ਉਹ ਉਹ ਮਾਰੇ ਜਾਣਗੇ, ਕਿਸਾਨ ਮਾਰਿਆ ਜਾਊਗਾ ਦੇਸ਼ ਦਾ। ਉਹ ਜਵਾਬ ਦੇਣੇ ਬਣਦੇ ਸੀ ਮੋਦੀ ਸਾਹਿਬ ਦੇ। ਇਹ ਮੋਦੀ ਸਾਹਿਬ ਜਾਣ ਬੁੱਝ ਕੇ ਉਹਨਾਂ ਜਿਹੜੇ ਵਾਜਬ ਦੇਸ਼ ਦੇ ਜਵਾਬ ਹੈਗੇ ਆ, ਸਵਾਲ ਆ, ਉਹਨਾਂ ਤੋਂ ਭੱਜਣ ਵਾਸਤੇ ਇਹਨੂੰ ਰੌਲਾ ਬਣਾ ਰਹੇ ਆ, ਹੋਰ ਰੌਲਾ ਹੈ ਨਹੀਂ ਇਹ ਕੋਈ, ਸਾਰਾ ਡਰਾਮਾ।
ਸਾਰਾ ਡਰਾਮਾ ਕੀਤਾ ਜਾ ਰਿਹਾ।